ਦੇਖੋ, BJP ਦੀ ਜਿਹੜੀ ਸਿਆਸਤ ਹੈ, ਉਸਨੇ ਕਦੇ ਮੁਲਕ ਦਾ ਭਲਾ ਨਹੀਂ ਕੀਤਾ। ਮਤਲਬ ਇਹ ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ, ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੋਕ, ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ BJP ਕਰਦੀ ਹੈ। ਹੁਣ ਤੁਸੀਂ ਦੇਖੋ ਕਿ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ VigilanceBureau ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ, ਜਦੋਂ ਰਣਜੀਤ ਸਿੰਘ ਗਿੱਲ ਵੱਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ BJP join ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ BJP join ਕਰਨ ਦੀ ਜਾਂ BJP join ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ BJP ਦੇ ਲੀਡਰਾਂ ਨੇ ਕਿਹਾ ਹੋਵੇਗਾ ਤਾਂ ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ, ਜਦੋਂ ਮਜੀਠੀਆ ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ ਤਾਂ ਈਡੀ ਦੀ ਰੇਡ ਕਿਹਨੇ ਰੋਕੀ ਸੀ? BJP ਦੀ ਸਰਕਾਰ ਨੇ ਰੋਕੀ ਸੀ। ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ, ਜਿਹੜੀਆਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਨੇ ਜਾਂ ਨੈਟਵਰਕ ਚਲਾ ਰਿਹਾ, ਉਹ ਕਿੱਥੋਂ ਚੱਲ ਰਿਹਾ, ਕਿਹੜੇ ਸੂਬੇ ਦੀ ਜੇਲ੍ਹ ਦੇ ਵਿੱਚੋਂ ਚੱਲ ਰਿਹਾ ਤੇ ਉਹਨੂੰ ਕੌਣ ਚਲਾ ਰਿਹਾ ਤੇ ਉਹਨੂੰ ਸਰਪ੍ਰਸਤੀ ਕਿਸ ਦੀ ਹਾਸਲ ਹੈਗੀ ਹੈ, ਇਹ ਵੀ ਕਿਸੇ ਤੋਂ ਨਹੀਂ ਛੁਪਿਆ ਹੈਗਾ। ਈਵਨ ਅੱਜ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹ ਇਹਦਾ ਨਤੀਜੇ ਇੰਨੇ ਸਾਰਥਕ ਨਿਕਲੇ ਕਿ ਪੰਜਾਬ ਪੁਲਿਸ ਨੇ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਤਸਕਰੀ ਹੁੰਦੀ ਸੀ, ਉਹਨੂੰ ਬਹੁਤ ਹੱਦ ਤੱਕ ਕਾਬੂ ਕਰ ਲਿਆ।